ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Motivate Your Life ਤੇ। ਗੁਰਸ਼ਰਨ ਆਪਣੇ ਪਰਿਵਾਰ ਵਿੱਚੋਂ ਸਭ ਤੋਂ ਵੱਡੀ ਸੀ। ਛੋਟੇ ਹੁੰਦਿਆਂ ਹੀ ਉਸਨੇ ਆਪਣੀ ਜ਼ਿੰਦਗੀ ਵਿੱਚ ਅਨੇਕਾਂ ਦੁੱਖ ਦੇਖੇ ਸਨ। ਆਪਣੇ ਪਿਓ ਦੇ ਸਿਰ ਚਾਰੋਂ ਭੂਆ ਦਾ ਖਰਚਾ ਅਤੇ ਸਾਰੇ ਕਾਰ ਵਿਹਾਰਾਂ ਵਿੱਚ ਗੁਰਸ਼ਰਨ ਦੇ ਪਿਓ ਨੂੰ ਹੀ ਕਰਨੇ ਪੈਂਦੇ ਸਨ। ਦੂਸਰੇ ਸਭ ਆਪਣਾ ਆਪਣਾ ਹਿੱਸਾ ਲੈ ਕੇ ਅਲੱਗ ਹੋ ਚੁੱਕੇ ਸਨ। ਗੁਰਸ਼ਰਨ ਦੇ ਪਰਿਵਾਰ ਵਿੱਚ ਮਾਤਾ ਪਿਤਾ, ਦੋ ਛੋਟੀਆਂ ਭੈਣਾਂ ਅਤੇ ਇੱਕ ਭਰਾ ਜੋ ਸਭ ਤੋਂ ਛੋਟਾ ਸੀ। ਗੁਰਸ਼ਰਨ ਨੇ ਨਿੱਕੀ ਉਮਰੇ ਹੀ ਆਪਣੀ ਜ਼ਿੰਦਗੀ ਦੇ ਅਜਿਹੇ ਪਲ ਦੇਖ ਲਏ ਸਨ, ਜਿਨ੍ਹਾਂ ਨੂੰ ਭੁਲਾਉਣਾ ਔਖਾ ਸੀ। ਚਾਚੇ ਤਾਇਆਂ ਨੇ ਉਸ ਦੇ ਪਿਓ ਹਿੱਸੇ ਕੁਝ ਨਾ ਛੱਡਿਆ ਸੀ, ਪਰ ਫਿਰ ਵੀ ਗੁਰਸ਼ਰਨ ਦੇ ਪਿਤਾ ਨੇ ਕਦੇ ਹੌਸਲਾ ਨਹੀਂ ਟੁੱਟਣ ਦਿੱਤਾ ਸੀ। ਸਾਰੇ ਬੱਚਿਆਂ ਨੂੰ ਵਧੀਆ ਸਿੱਖਿਆ ਦਿੱਤੀ। ਗੁਰਸ਼ਰਨ 12ਵੀਂ 'ਚ ਚੰਗੇ ਨੰਬਰਾਂ 'ਤੇ ਪਾਸ ਹੋਈ ਅਤੇ ਉਸ ਨੂੰ ਕਾਲਜ ਦਾ ਬਹੁਤ ਚਾਅ ਸੀ, ਪਰ ਉਸਦੇ ਪਿਤਾ ਨੇ ਗੁਰਸ਼ਰਨ ਨੂੰ ਕਾਲਜ ਲੱਗਣ ਤੋਂ ਮਨ੍ਹਾ ਕਰ ਦਿੱਤਾ ਅਤੇ ਘਰ ਦੀ ਹਾਲਤ ਨੂੰ ਦੇਖਦੇ ਗੁਰਸ਼ਰਨ ਦੇ ਹੱਥ ਪੀਲੇ ਕਰਨ ਦੀ ਸੋਚਦੇ ਸਨ, ਪਰ ਗੁਰਸ਼ਰਨ ਅਜਿਹਾ ਨਹੀਂ ਚਾਹੁੰਦੀ ਸੀ। ਕੁਝ ਦਿਨ ਗੁਰਸ਼ਰਨ ਉਦਾਸ ਰਹਿਣ ਲੱਗੀ ਅਤੇ ਆਪਣੇ ਸੁਪਨਿਆਂ ਨੂੰ ਟੁੱਟਦੇ ਹੋਏ ਦੇਖਦੀ, ਜਦੋਂ ਵੀ ਕੋਈ ਰਿਸ਼ਤੇਦਾਰ ਘਰ ਆ ਕੇ ਉਸਦੇ ਵਿਆਹ ਦੀ ਗੱਲ ਕਰਦੇ। ਪਰ ਕੁਦਰਤ ਵੱਲੋਂ ਅਜੇ ਇਹ ਸਭ ਕੁਝ ਨਹੀਂ ਸੰਭਵ ਹੋ ਸਕਿਆ ਅਤੇ ਉਸਨੇ ਆਪਣੇ ਪਿਤਾ ਨੂੰ ਸਕੂਲ ਵਿੱਚ ਨੌਕਰੀ ਕਰਨ ਲਈ ਪੁੱਛਿਆ ਅਤੇ ਉਹਨਾਂ ਨੇ ਹਾਂ ਕਰ ਦਿੱਤੀ। ਹੁਣ ਸਕੂਲ ਪੜ੍ਹਾਉਂਦੀ ਅਤੇ ਨਾਲ ਸੋਚਦੀ ਕਿ ਕਾਸ਼ ਉਹ ਅੱਗੇ ਪੜ੍ਹ ਪਾਉਂਦੀ। ਇੱਕ ਦਿਨ ਗੁਰਸ਼ਰਨ ਦੇ ਮਾਮੇ ਦਾ ਮੁੰਡਾ ਦੀਪ ਆਇਆ ਹੋਇਆ ਸੀ ਅਤੇ ਗੁਰਸ਼ਰਨ ਨੇ ਉਸ ਨੂੰ ਕਿਹਾ ਕਿ ਵੀਰ ਜੀ, ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ ਅਤੇ ਉਹਨਾਂ ਦਿਨਾਂ ਵਿੱਚ PAU ਦੇ ਪ੍ਰਾਈਵੇਟ ਦਾਖਲੇ ਪਹੁੰਚ ਰਹੇ ਸਨ, ਤਾਂ ਉਸਨੇ ਗੁਰਸ਼ਰਨ ਦਾ ਦਾਖਲਾ ਭਰ ਕੇ ਉਸ ਨੂੰ ਕਿਤਾਬਾਂ ਵੀ ਲਿਆ ਕੇ ਦਿੱਤੀਆਂ। ਗੁਰਸ਼ਰਨ ਦੇ ਪਿਤਾ ਨੇ ਕਿਹਾ ਕਿ ਦੇਖ ਪੁੱਤ, ਕੀ ਪਤਾ ਕਦੋਂ ਕੋਈ ਇਹਦੇ ਲਈ ਚੰਗਾ ਘਰ ਮਿਲ ਜਾਏ ਤੇ ਇਹਦਾ ਵਿਆਹ ਕਰ ਦੇਣਾ, ਕੀ ਫਾਇਦਾ ਪੜ੍ਹਾਉਣ ਦਾ। ਤਾਂ ਦੀਪ ਨੇ ਕਿਹਾ ਕਿ ਫੁੱਫੜ ਜੀ, ਤਾਂ ਕੀ ਹੋਇਆ, ਗੁਰਸ਼ਰਨ ਆਪਣੇ ਸਹੁਰੇ ਘਰ ਵੀ ਪੜ੍ਹ ਸਕਦੀ ਹੈ। ਪਰ ਉਹਨਾਂ ਕਿਹਾ ਕਿ ਅੱਗੇ ਘਰ ਕੀ ਪਤਾ ਪੜ੍ਹਨ ਦੇਵੇ ਜਾਂ ਨਾ, ਇਹ ਉਹਨਾਂ ਦੇ ਘਰ ਦਾ ਮਸਲਾ ਬਣ ਜਾਣਾ। ਪਰ ਦੀਪ ਨੇ ਕਿਹਾ, ਜਦੋਂ ਹੋਵੇਗਾ ਦੇਖੀ ਜਾਊ। ਇਸ ਤਰ੍ਹਾਂ ਗੁਰਸ਼ਰਨ ਵਧੀਆ ਪੜ੍ਹਾਈ ਕਰਦੀ ਅਤੇ BA ਦੀ ਡਿਗਰੀ ਕਰ ਗਈ। ਆਖਰ ਕਈ ਰਿਸ਼ਤਿਆਂ 'ਚੋਂ ਇੱਕ ਰਿਸ਼ਤਾ ਗੁਰਸ਼ਰਨ ਦੇ ਪਿਤਾ ਨੂੰ ਵਧੀਆ ਲੱਗਾ ਅਤੇ ਉਹਨਾਂ ਨੇ ਗੁਰਸ਼ਰਨ ਨੂੰ ਪੁੱਛਿਆ, ਪਰ ਗੁਰਸ਼ਰਨ ਨੇ ਪਹਿਲਾਂ ਦੀ ਤਰ੍ਹਾਂ ਹੀ ਆਪਣੇ ਪਿਤਾ ਦੇ ਫੈਸਲੇ ਦਾ ਸਤਿਕਾਰ ਕਰਦਿਆਂ ਕਿਹਾ ਕਿ ਜੋ ਕੁਝ ਵੀ ਪਾਪਾ ਜੀ ਤੁਸੀਂ ਸੋਚਦੇ, ਸਭ ਕੁਝ ਵਧੀਆ ਹੀ ਮੈਨੂੰ। ਮੈਨੂੰ ਖਿੜੇ ਮੱਥੇ ਤੁਹਾਡਾ ਹਰ ਫੈਸਲਾ ਮਨਜ਼ੂਰ ਹੈ। ਕੁਝ ਦਿਨਾਂ ਬਾਅਦ ਗੁਰੂ ਘਰ ਦੋਵੇਂ ਪਰਿਵਾਰਾਂ ਵੱਲੋਂ ਮੁੰਡੇ ਕੁੜੀ ਦੇਖਣ ਦੀ ਰਸਮ ਰੱਖੀ ਜਾਂਦੀ ਹੈ। ਮੁੰਡਾ ਗੁਰਸ਼ਰਨ ਦੇ ਮੁਕਾਬਲੇ ਸੋਹਣਾ ਤਾਂ ਨਹੀਂ ਸੀ, ਪਰ ਉਹਨਾਂ ਟੈਕਨੀਕਲ ਡਿਪਲੋਮਾ ਕਰਿਆ ਹੋਣ ਕਰਕੇ ਅੱਗੇ ਆਸ ਸੀ ਨੌਕਰੀ ਲੱਗਣ ਦੀ, ਪਰ ਉਹਨਾਂ ਦਾ ਕਾਰੋਬਾਰ ਆਪਣਾ ਘਰ ਦਾ ਸੀ।
ਸ਼ਹਿਰ ਵਿੱਚ ਗੁਰਸ਼ਰਨ ਨੂੰ ਮੁੰਡੇ ਦੀ ਪਸੰਦ ਨਾ ਪਸੰਦ ਬਾਰੇ ਪੁੱਛਿਆ ਗਿਆ, ਪਰ ਉਸਨੇ ਕਿਹਾ ਕਿ ਉਸਨੂੰ ਮਨਜ਼ੂਰ ਹੈ ਸਭ ਜੋ ਪਾਪਾ ਨੇ ਫੈਸਲਾ ਕਰ ਦਿੱਤਾ ਹੈ। ਘਰ ਆ ਕੇ ਸਾਰੇ ਖੁਸ਼ ਸਨ, ਪਰ ਗੁਰਸ਼ਰਨ ਦੇ ਅੰਦਰ ਕੁਝ ਸੁਪਨੇ ਸਨ ਜਿਨ੍ਹਾਂ ਨੂੰ ਉਹ ਨਾ ਚਾਹੁੰਦਿਆਂ ਵੀ ਪੂਰੇ ਨਹੀਂ ਕਰ ਸਕਦੀ ਸੀ। ਆਪਣੀ ਪੜ੍ਹਾਈ ਕਰਕੇ ਕਿਸੇ ਖਾਸ ਮੰਜ਼ਿਲ ਨੂੰ ਸਰ ਕਰਨਾ ਉਸਦਾ ਬਹੁਤ ਵੱਡਾ ਸੁਪਨਾ ਸੀ, ਪਰ ਘਰ ਦੇ ਹਾਲਾਤ ਅਤੇ ਸੰਸਕਾਰਾਂ ਦੇ ਬੋਝ ਨੇ ਉਸਨੂੰ ਇਹ ਸਭ ਨਾ ਚਾਹੁੰਦਿਆਂ ਵੀ ਸਹਿਣ ਕਰਨ ਲਈ ਮਜਬੂਰ ਕਰ ਦਿੱਤਾ। ਕੁਝ ਮਹੀਨਿਆਂ ਬਾਅਦ ਗੁਰਸ਼ਰਨ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਵਿਆਹ ਤੋਂ ਪਹਿਲਾਂ ਗੁਰਸ਼ਰਨ ਦੇ ਮਾਮੇ ਦੇ ਮੁੰਡੇ ਦੀਪ ਨੂੰ ਬੁਲਾਇਆ ਜਾਂਦਾ। ਵਿਆਹ ਦਾ ਪ੍ਰਬੰਧ, ਸਮਾਨ ਤੇ ਸਾਰਾ ਕੁਝ ਦੇਖਣਾ, ਵਿਆਹ ਦੀ ਜ਼ਿੰਮੇਵਾਰੀ ਇਕੱਲੇ ਗੁਰਸ਼ਰਨ ਦੇ ਪਿਤਾ ਦੇ ਵੱਸ ਦੀ ਗੱਲ ਨਹੀਂ ਸੀ। ਇਸ ਤਰ੍ਹਾਂ ਸਾਰੇ ਪਰਿਵਾਰ ਨਾਲ ਬਹਿ ਕੇ ਦੀਪ ਨੇ ਸਾਰੇ ਕਾਰਜਾਂ ਦੀ ਵਿਉਂਤਬੰਦੀ ਕਰੀ ਅਤੇ ਜੋ ਸਮਾਨ ਲਿਆਉਣਾ ਸੀ ਉਹ ਸਭ ਪੂਰਾ ਕਰਕੇ ਰੱਖ ਲਿਆ ਸੀ। ਵਿਆਹ ਤੋਂ ਪਹਿਲਾਂ ਗੁਰਸ਼ਰਨ ਦੇ ਲਈ ਵੱਖਰੇ ਕੱਪੜੇ ਲੈਣ ਲਈ ਸ਼ਹਿਰ ਗਏ, ਜਿੱਥੇ ਉਸ ਦੇ ਨਾਲ ਦੀਪ ਦੀ ਭੈਣ ਸੀ ਅਤੇ ਹੋਰ ਕੁਝ ਕੁੜੀਆਂ ਸਨ। ਵਿਆਹ ਲਈ ਸੂਟਾਂ ਦੀ ਪਸੰਦ ਕਰਦਿਆਂ ਗੁਰਸ਼ਰਨ ਨੂੰ ਪੁੱਛਿਆ ਜਾਂਦਾ ਕਿ ਤੈਨੂੰ ਕਿਹੜਾ ਪਸੰਦ ਹੈ, ਤਾਂ ਉਹ ਕਹਿ ਦਿੰਦੀ ਹੈ, ਤੁਹਾਨੂੰ ਜੋ ਪਸੰਦ ਉਹ ਠੀਕ, ਮੈਨੂੰ। ਸਾਰੀ ਖਰੀਦ ਕਰਨ 'ਚ ਗੁਰਸ਼ਰਨ ਨੇ ਕੁਝ ਵੀ ਆਪਣੀ ਪਸੰਦ ਜ਼ਾਹਰ ਨਹੀਂ ਕੀਤੀ। ਗੁਰਸ਼ਰਨ ਦਾ ਸੁਭਾਅ ਪਹਿਲਾਂ ਤੋਂ ਹੀ ਨਰਮ ਅਤੇ ਰਹਿਣ ਸਹਿਣ ਬਿਲਕੁਲ ਸਧਾਰਨ ਸੀ, ਕਿਉਂਕਿ ਨਿੱਕੇ ਹੁੰਦਿਆਂ ਹੀ ਉਸਨੇ ਘਰ ਦੇ ਦੁੱਖਾਂ ਨੂੰ ਦੇਖ ਜਿਹਾ ਬਣਾ ਦਿੱਤਾ ਸੀ। ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸਨ। ਜਾਗੋ ਵਾਲੀ ਰਾਤ ਗੁਰਸ਼ਰਨ ਨੂੰ ਸਾਰੇ ਮਜ਼ਾਕ ਕਰਨ ਲੱਗੇ ਕਿ ਕੁੜੀਏ, ਹੁਣ ਤੇ ਸੋਹਣੇ ਕੱਪੜੇ ਪਾ ਲੈ, ਝੱਲੀ ਜਿਹੀ ਬਣੀ ਫਿਰਦੀ ਅੱਜ ਵੀ। ਇੰਨਾ ਕਹਿ ਸਾਰੇ ਹੱਸਣ ਲੱਗ ਜਾਂਦੇ, ਪਰ ਗੁਰਸ਼ਰਨ ਕਿਸੇ ਦੀ ਵੀ ਗੱਲ ਦਾ ਗੁੱਸਾ ਨਹੀਂ ਕਰਦੀ। ਰਾਤ ਨੂੰ ਜਾਗੋ 'ਤੇ ਖੂਬ ਰੌਣਕਾਂ ਲੱਗੀਆਂ ਸਨ, ਪਰ ਗੁਰਸ਼ਰਨ ਦੀਪ ਕੋਲ ਬੈਠੀ ਆਪਣੇ ਸੁਪਨਿਆਂ ਦੀਆਂ ਗੱਲਾਂ ਕਰਦੀ ਰਹੀ, ਪਰ ਦੀਪ ਉਸ ਨੂੰ ਹੌਸਲਾ ਦਿੰਦਾ ਕਿ ਹੁਣ ਆਪਣੇ ਸੁਪਨੇ ਆਪਣੇ ਜੀਵਨ ਸਾਥੀ ਨਾਲ ਰਹਿ ਕੇ ਵੀ ਪੂਰੇ ਕਰ ਸਕਦੀ ਹੈ। ਗੁਰਸ਼ਰਨ ਇਹ ਸੁਣ ਕੇ ਇੱਕ ਵਾਰ ਚੁੱਪ ਹੋ ਜਾਂਦੀ ਹੈ ਤੇ ਬਾਅਦ 'ਚ ਕਹਿੰਦੀ ਹੈ ਕਿ ਅਗਲੇ ਪਰਿਵਾਰ ਨਾਲ ਰਹਿਣਾ ਅਤੇ ਉਹਨਾਂ ਦੇ ਮਾਹੌਲ ਦਾ ਕੀ ਪਤਾ ਕਿਵੇਂ ਹੋਵੇਗਾ। ਉਸਨੇ ਤਾਂ ਕਦੇ ਆਪਣੇ ਹੋਣ ਵਾਲੇ ਘਰ ਵਾਲੇ ਨਾਲ ਫੋਨ 'ਤੇ ਵੀ ਗੱਲ ਨਹੀਂ ਕਰੀ ਜੋ ਉਸ ਦਾ ਸੁਭਾਅ ਪਤਾ ਲੱਗ ਸਕੇ। ਦੀਪ ਸਮਝਾਉਂਦਾ ਹੈ ਕਿ ਵਾਹਿਗੁਰੂ 'ਤੇ ਭਰੋਸਾ ਰੱਖ, ਸਭ ਕੁਝ ਵਧੀਆ ਹੋਵੇਗਾ। ਦੂਸਰਾ ਦਿਨ ਵਿਆਹ ਵਾਲਾ ਸੀ, ਬਰਾਤ ਵੀ ਸਮੇਂ ਸਿਰ ਆ ਜਾਂਦੀ ਹੈ। ਸਾਰਾ ਦਿਨ ਵਧੀਆ ਬਿਨਾਂ ਕਿਸੇ ਲੜਾਈ ਝਗੜੇ ਤੋਂ ਸੰਪੂਰਨ ਹੋ ਜਾਂਦਾ ਹੈ। ਗੁਰਸ਼ਰਨ ਜਦੋਂ ਆਪਣੇ ਸਹੁਰੇ ਘਰ ਪੈਰ ਪਾਉਂਦੀ ਹੈ ਤਾਂ ਘਰ ਨੂੰ ਦੇਖ ਉਸ ਨੂੰ ਅਜੀਬ ਖਿਆਲ ਆਉਣ ਲੱਗਦੇ ਹਨ ਅਤੇ ਮਨ ਵਿੱਚ ਅਨੇਕਾਂ ਸਵਾਲ ਪੈਦਾ ਹੁੰਦੇ ਹਨ। ਸਾਰਾ ਪਰਿਵਾਰ ਖੁਸ਼ ਸੀ, ਕਿਉਂਕਿ ਇੰਨੀ ਸੋਹਣੀ ਤੇ ਅਨੇਕਾਂ ਗੁਣਾਂ ਦੀ ਮਾਲਕ ਸੀ ਗੁਰਸ਼ਰਨ।
ਹੌਲੀ-ਹੌਲੀ ਗੁਰਸ਼ਰਨ ਆਪਣੇ ਆਪ ਨੂੰ ਆਪਣੇ ਸਹੁਰੇ ਪਰਿਵਾਰ ਦੇ ਮਾਹੌਲ ਵਿੱਚ ਬਦਲ ਲੈਂਦੀ ਹੈ। ਗੁਰਸ਼ਰਨ ਦੇ ਪਤੀ ਦਲਵੀਰ ਦੇ ਪੰਜ ਭਰਾ ਸਨ, ਜੋ ਕਿ ਇਸੇ ਹੀ ਮਕਾਨ ਵਿੱਚ ਰਹਿੰਦੇ ਸਨ, ਜਿਨ੍ਹਾਂ ਵਿੱਚੋਂ ਦਲਵੀਰ ਆਪਣੇ ਭਰਾਵਾਂ 'ਚੋਂ ਚੌਥੇ ਨੰਬਰ ਵਾਲਾ ਸੀ। ਸਾਰਿਆਂ ਨੂੰ ਇੱਕ ਇੱਕ ਕਮਰਾ ਆਉਂਦਾ ਸੀ ਅਤੇ ਘਰ ਦੀ ਹਾਲਤ ਵੀ ਬਹੁਤ ਖਸਤਾ ਸੀ। ਗੁਰਸ਼ਰਨ ਨੂੰ ਉੱਪਰ ਵਾਲਾ ਕਮਰਾ ਦਿੱਤਾ ਗਿਆ ਅਤੇ ਘਰ ਬਿਲਕੁਲ ਸੜਕ ਦੇ ਉੱਪਰ ਸੀ। ਨਾਲ ਹੀ ਉਹਨਾਂ ਦਾ ਆਟਾ ਚੱਕੀ, ਪੰਜਾਈ ਤੇ ਹੋਰ ਮਸ਼ੀਨਾਂ ਲੱਗੀਆਂ ਹੋਈਆਂ ਸਨ। ਗੁਰਸ਼ਰਨ ਦਾ ਪਤੀ ਬਹੁਤ ਹਾਸੇ ਮਜ਼ਾਕ ਵਾਲਾ ਸੀ ਅਤੇ ਉਹ ਗੁਰਸ਼ਰਨ ਨੂੰ ਬਹੁਤ ਖੁਸ਼ ਰੱਖਦਾ ਸੀ। ਜਦੋਂ ਗੁਰਸ਼ਰਨ ਇਕੱਲੀ ਆਪਣੇ ਕਮਰੇ ਵਿੱਚ ਬੈਠੀ ਹੁੰਦੀ ਤਾਂ ਉਹ ਸੜਕ 'ਤੇ ਜਾਂਦੇ ਲੋਕਾਂ ਨੂੰ ਦੇਖਦੀ ਰਹਿੰਦੀ ਅਤੇ ਦਿਨ ਭਰ 'ਚ ਉਸਨੇ ਕਿੰਨੇ ਹੀ ਇਨਸਾਨਾਂ ਦੀ ਭੱਜ ਦੌੜ ਭਰੀ ਜ਼ਿੰਦਗੀ ਨੂੰ ਦੇਖਦਿਆਂ ਸੋਚਾਂ ਵਿੱਚ ਪੈ ਜਾਂਦੀ। ਆਖਰ ਕਿੰਨੇ ਹੀ ਲੋਕ ਰੋਜ਼ ਆਪਣੇ ਸੁਪਨਿਆਂ ਦੀ ਤਲਾਸ਼ 'ਚ ਘਰੋਂ ਨਿਕਲਦੇ ਹਨ ਅਤੇ ਸ਼ਾਮ ਨੂੰ ਉਹ ਥੱਕ ਹਾਰ ਕੇ ਆਪਣੀ ਰੋਜ਼ਾਨਾ ਦੀ ਜ਼ਿੰਦਗੀ 'ਚ ਆਮ ਬਣ ਜਾਂਦੇ ਹਨ, ਜਿਨ੍ਹਾਂ ਦਾ ਪੂਰਾ ਹੋਣ ਦੇ ਬਾਅਦ ਵੀ ਉਹ ਖੁਸ਼ੀ ਮਹਿਸੂਸ ਨਹੀਂ ਹੁੰਦੀ। ਕੁਝ ਮਹੀਨਿਆਂ ਬਾਅਦ ਗੁਰਸ਼ਰਨ ਨੇ ਕਿਹਾ ਕਿ ਉਹ ਅੱਗੇ ਪੜ੍ਹਨਾ ਚਾਹੁੰਦੀ ਹੈ ਤਾਂ ਦਲਵੀਰ ਉਸ ਨੂੰ ਪੜ੍ਹਾਉਣ ਲਈ ਸਹਿਮਤ ਹੋ ਜਾਂਦਾ ਹੈ। ਗੁਰਸ਼ਰਨ ਨੇ ਦੂਸਰੇ ਦਿਨ ਦੀਪ ਨੂੰ ਖੁਸ਼ੀ-ਖੁਸ਼ੀ ਫੋਨ ਕੀਤਾ ਕਿ ਪੜ੍ਹਾਈ ਨੂੰ ਉਹਨਾਂ ਦੇ ਪਤੀ ਮੰਨ ਗਏ ਹਨ ਤੇ ਉਸਨੇ ਪੁੱਛਿਆ ਕਿ ਅੱਗੇ ਕਿਹੜਾ ਕੋਰਸ ਕਰੇ ਉਹ। ਗੁਰਸ਼ਰਨ ਪੜ੍ਹਾਈ 'ਚ ਬਹੁਤ ਹੁਸ਼ਿਆਰ ਹੋਣ ਕਰਕੇ ਅੱਗੇ ਉਸ ਨੂੰ ਬੀਐਡ ਕਰਨ ਦੀ ਸਲਾਹ ਦਿੱਤੀ ਤਾਂ ਕਿ ਇੱਕ ਸਮੇਂ ਗੁਰਸ਼ਰਨ ਚੁੱਪ ਹੋ ਗਈ ਤਾਂ ਦੀਪ ਨੇ ਕਾਰਨ ਪੁੱਛਿਆ। ਗੁਰਸ਼ਰਨ ਨੇ ਕਿਹਾ ਕਿ ਕੋਰਸ ਕਰਨ ਦਾ ਖਰਚ 70-80 ਹਜ਼ਾਰ ਆਵੇਗਾ, ਪਰ ਘਰ ਦੀ ਹਾਲਤ ਠੀਕ ਨਹੀਂ। ਦੀਪ ਨੇ ਕਿਹਾ ਕਿ ਉਹ ਇੱਕ ਵਾਰ ਆਪਣੇ ਪਤੀ ਨਾਲ ਗੱਲ ਕਰੇ। ਰਾਤ ਨੂੰ ਗੁਰਸ਼ਰਨ ਨੇ ਦਲਵੀਰ ਨਾਲ ਗੱਲ ਕੀਤੀ ਕਿ ਉਹ ਬੀਐਡ ਕਰਨਾ ਚਾਹੁੰਦੀ ਹੈ ਤਾਂ ਦਲਵੀਰ ਉਹ ਕੋਰਸ ਲਈ ਰਾਜ਼ੀ ਹੋ ਜਾਂਦਾ ਹੈ। ਹੁਣ ਵਧੀਆ ਕੋਰਸ ਚੱਲਦਾ ਹੈ ਅਤੇ ਵਿਹਲੇ ਸਮੇਂ ਗੁਰਸ਼ਰਨ ਪੰਜਾਈ ਦਾ ਕੰਮ ਕਰਾਉਂਦੀ, ਰਾਤ ਨੂੰ ਆਪਣੀ ਪੜ੍ਹਾਈ ਕਰਦੀ। ਕਾਲਜ ਵਿੱਚੋਂ ਬੀਐਡ ਦੇ ਨਤੀਜਿਆਂ ਵਿੱਚੋਂ ਗੁਰਸ਼ਰਨ ਅੱਵਲ 'ਚ ਪਾਸ ਕਰਦੀ ਹੈ। ਦਲਵੀਰ ਨੂੰ ਬਹੁਤ ਖੁਸ਼ੀ ਹੁੰਦੀ ਹੈ ਅਤੇ ਉਹ ਉਸ ਨੂੰ ਹੋਰ ਤਿਆਰੀ ਕਰਾਉਣ ਲਈ ਹਮੇਸ਼ਾ ਹੱਲਾਸ਼ੇਰੀ ਦਿੰਦਾ ਹੈ। ਹੁਣ ਗੁਰਸ਼ਰਨ ਘਰ ਹੀ ਸਾਰਾ ਕੰਮ ਕਰਦੀ ਅਤੇ ਕਾਰਖਾਨੇ ਵਿੱਚ ਦਲਵੀਰ ਨਾਲ ਕੰਮ ਕਰਵਾਉਂਦੀ। ਦਲਵੀਰ ਨੇ ਬਹੁਤ ਵਾਰ ਰੋਕਦਿਆਂ ਕਿਹਾ ਵੀ ਕਿ ਉਹ ਕੰਮ ਨਾ ਕਰਿਆ ਕਰੇ, ਪਰ ਗੁਰਸ਼ਰਨ ਕਿੱਥੋਂ ਹਟਣ ਵਾਲੀ ਸੀ। ਵਿਆਹ ਦੇ 2 ਸਾਲ ਬਾਅਦ ਗੁਰਸ਼ਰਨ ਨੂੰ ਬੱਚਾ ਹੋਣ ਵਾਲਾ ਸੀ। ਰਾਤ ਨੂੰ ਜਦੋਂ ਗੁਰਸ਼ਰਨ ਤੇ ਦਲਵੀਰ ਆਪਣੇ ਹੋਣ ਵਾਲੇ ਬੱਚੇ ਬਾਰੇ ਗੱਲਾਂ ਕਰਦੇ ਤਾਂ ਗੁਰਸ਼ਰਨ ਨੇ ਕਹਿਣਾ ਕਿ ਰੱਬ ਉਸ ਨੂੰ ਕੁੜੀ ਦੇ ਰੂਪ ਵਿੱਚ ਭੇਜੇ, ਪਰ ਗੁਰਸ਼ਰਨ ਇੱਕ ਲੜਕੇ ਨੂੰ ਜਨਮ ਦਿੰਦੀ ਹੈ। ਸਾਰੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਸੀ ਅਤੇ ਗੁਰਸ਼ਰਨ ਦੇ ਪਾਪਾ ਵੀ ਬਹੁਤ ਖੁਸ਼ ਸਨ।
ਦਲਵੀਰ ਤੇ ਗੁਰਸ਼ਰਨ ਨੇ ਆਪਣੇ ਹੋਣ ਵਾਲੇ ਪੁੱਤ ਲਈ ਬਹੁਤ ਸੁਪਨੇ ਦੇਖੇ, ਪਰ ਗੁਰਸ਼ਰਨ ਨੇ ਕਹਿਣਾ ਕਿ ਜੋ ਕੁਝ ਵੀ ਉਹ ਸਮੇਂ 'ਤੇ ਛੱਡ ਦਿਓ ਅਤੇ ਵਰਤਮਾਨ 'ਤੇ ਧਿਆਨ ਦੇ ਕੇ ਹੀ ਭਵਿੱਖ ਵਿੱਚ ਸੁਪਨੇ ਪੂਰੇ ਕਰ ਸਕਦੇ। ਹੁਣ ਗੁਰਸ਼ਰਨ ਦੇ ਬੱਚੇ ਦਾ ਰੀਤੀ ਰਸਮਾਂ ਹੋਣ 'ਤੇ ਨਾਮ ਰਾਜਦੇਵ ਰੱਖਿਆ ਗਿਆ। ਹੁਣ ਸਾਰਾ ਦਿਨ ਗੁਰਸ਼ਰਨ ਦਾ ਸਮਾਂ ਆਪਣੇ ਬੱਚੇ ਨਾਲ ਲਾਡ ਲਡਾਉਂਦਿਆਂ ਲੰਘ ਜਾਂਦਾ। ਸਮਾਂ ਲੰਘਦਾ ਗਿਆ। ਹੁਣ 2 ਸਾਲ ਤੋਂ ਬਾਅਦ ਗੁਰਸ਼ਰਨ ਨੇ ਪ੍ਰਾਈਵੇਟ ਸਕੂਲ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਘਰ ਦਾ ਗੁਜ਼ਾਰਾ ਸੋਹਣਾ ਹੋਣ ਲੱਗ ਪਿਆ ਅਤੇ ਆਪਣੇ ਬੱਚੇ ਦੀ ਪੜ੍ਹਾਈ ਲਈ ਵੀ ਕੁਝ ਪੈਸੇ ਬਚਾ ਲੈਂਦੀ ਸੀ। ਸਕੂਲ ਵਿੱਚ ਪੜ੍ਹਾਉਂਦਿਆਂ ਹੁਣ ਕੁਝ ਸਾਲ ਹੋ ਚੁੱਕੇ ਸਨ ਅਤੇ ਟੈਟ ਦਾ ਟੈਸਟ ਵੀ ਗੁਰਸ਼ਰਨ ਨੇ ਪਾਸ ਕਰ ਲਿਆ ਸੀ। ਗੁਰਸ਼ਰਨ ਹੁਣ ਚਾਹੁੰਦੀ ਸੀ ਕਿ ਜਦੋਂ ਤੱਕ ਉਸ ਦਾ ਪਤੀ ਜਾਂ ਉਹ ਸਰਕਾਰੀ ਨੌਕਰੀ ਨਹੀਂ ਲੱਗ ਜਾਂਦਾ, ਉਦੋਂ ਤੱਕ ਉਹ ਹੋਰ ਕੋਈ ਬੱਚਾ ਪੈਦਾ ਕਰਨ ਬਾਰੇ ਨਹੀਂ ਸੋਚਣਗੇ, ਕਿਉਂਕਿ ਮਹਿੰਗਾਈ ਦੇ ਜ਼ਮਾਨੇ ਵਿੱਚ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਸੀ। ਹੁਣ ਗੁਰਸ਼ਰਨ ਦਾ ਲੜਕਾ ਜਿਵੇਂ-ਜਿਵੇਂ ਵੱਡਾ ਹੁੰਦਾ ਗਿਆ ਤਾਂ ਪਤਾ ਲੱਗਾ ਕਿ ਉਸ ਦਾ ਦਿਮਾਗ ਹੋਰ ਬੱਚਿਆਂ ਦੀ ਤਰ੍ਹਾਂ ਤੇਜ਼ ਨਹੀਂ ਸੀ, ਪੜ੍ਹਨ ਵਿੱਚ ਵੀ ਕਮਜ਼ੋਰ ਸੀ। ਪਰ ਗੁਰਸ਼ਰਨ ਨੇ ਕਦੇ ਵੀ ਰੱਬ 'ਤੇ ਗਿਲਾ ਨਹੀਂ ਕੀਤਾ। ਪਰ ਦਲਵੀਰ ਨੂੰ ਕਹਿ ਦਿੰਦੀ ਕਿ ਮੁੰਡਾ ਤਾਂ ਪੜ੍ਹਾਈ ਵਿੱਚ ਹੁੰਦੇ ਹੀ ਕਮਜ਼ੋਰ ਨੇ, ਕੁੜੀਆਂ ਹੀ ਸਭ ਤੋਂ ਅੱਗੇ ਪੜ੍ਹਾਈ ਵਿੱਚ। ਮੈਂ ਤੇ ਇਸ ਵਾਰ ਕੁੜੀ ਹੀ ਲੈਣੀ ਆ ਰੱਬ ਤੋਂ। ਇਹ ਸੁਣ ਦਲਵੀਰ ਹੱਸਣ ਲੱਗ ਜਾਂਦਾ। ਇੱਕ ਦਿਨ ਦਲਵੀਰ ਨੂੰ ਫੋਨ ਆਉਂਦਾ ਅਤੇ ਉਸ ਦੀ ਨੌਕਰੀ ਲੱਗਣ ਤੇ ਮੈਰਿਟ ਵਿੱਚ ਨਾਮ ਆਉਣ ਬਾਰੇ ਦੱਸਿਆ ਜਾਂਦਾ। ਗੁਰਸ਼ਰਨ ਨੂੰ ਜਿਵੇਂ ਚਾਅ ਚੜ੍ਹ ਜਾਂਦਾ, ਕਿਉਂਕਿ ਉਸ ਨੂੰ ਨੌਕਰੀ ਦਾ ਘੱਟ ਅਤੇ ਆਪਣੇ ਸੁਪਨੇ ਨੂੰ ਪੂਰਾ ਕਰਨ ਦਾ ਜ਼ਿਆਦਾ ਹੁੰਦਾ। ਵਧੀਆ ਸੋਹਣਾ ਸਮਾਂ ਲੰਘਣ ਲੱਗ ਗਿਆ। ਆਪਣੀ ਤਨਖਾਹ ਵਿੱਚੋਂ ਗੁਰਸ਼ਰਨ ਆਪਣੀ ਹੋਣ ਵਾਲੀ ਧੀ ਲਈ ਕੱਢ ਕੇ ਰੱਖਦੀ। ਅੱਜ ਉਹ ਸਮਾਂ ਸੀ ਜਿਸ ਦਾ ਫੈਸਲਾ ਰੱਬ ਨੇ ਕਰਨਾ ਸੀ। ਗੁਰਸ਼ਰਨ ਦੇ ਮੁੰਡੇ ਰਾਜਦੇਵ ਦੇ 10 ਸਾਲ ਹੋਣ ਤੋਂ ਬਾਅਦ ਹੁਣ ਗੁਰਸ਼ਰਨ ਕੋਲ ਦੂਸਰਾ ਬੱਚਾ ਹੋਣ ਵਾਲਾ ਸੀ। ਉਸ ਤੋਂ ਪਹਿਲਾਂ ਵੀ ਦੋ ਵਾਰ ਬਿਮਾਰ ਹੋਣ ਕਰਕੇ ਗੁਰਸ਼ਰਨ ਦਾ ਅਬੋਰਸ਼ਨ ਕਰਨਾ ਪਿਆ ਸੀ ਅਤੇ ਡਾਕਟਰਾਂ ਨੇ ਸਲਾਹ ਦਿੱਤੀ ਕਿ ਉਹ ਬੱਚਾ ਪੈਦਾ ਕਰਨ ਦੇ ਸਮਰੱਥ ਨਹੀਂ, ਕਿਉਂਕਿ ਇਸ ਦੀ ਜਾਨ ਨੂੰ ਵੀ ਖ਼ਤਰਾ ਹੋ ਸਕਦਾ ਹੈ। ਪਰ ਗੁਰਸ਼ਰਨ ਨੇ ਆਪਣਾ ਮਨ ਬਣਾਇਆ ਹੋਇਆ ਸੀ ਕਿ ਉਹ ਹਰ ਕੀਮਤ 'ਤੇ ਬੱਚੇ ਨੂੰ ਜਨਮ ਦੇਵੇਗੀ। ਗੁਰਸ਼ਰਨ ਦੀ ਦਵਾਈ ਵਧੀਆ ਗਾਇਨੀ ਹਸਪਤਾਲ 'ਚੋਂ ਚੱਲਦੀ ਸੀ। ਅੱਜ ਸਵੇਰ ਤੋਂ ਗੁਰਸ਼ਰਨ ਨੂੰ ਦਰਦਾਂ ਹੋਣੀਆਂ ਸ਼ੁਰੂ ਹੋ ਗਈਆਂ। ਘਰ ਨਾ ਹੋਣ ਕਰਕੇ ਗੁਰਸ਼ਰਨ ਆਪਣੀ ਛੋਟੀ ਦਰਾਣੀ ਨੂੰ ਨਾਲ ਲੈ ਕੇ ਹਸਪਤਾਲ ਨੂੰ ਜਾਂਦੀ ਅਤੇ ਰਸਤੇ ਵਿੱਚ ਗੁਰੂ ਘਰ, ਜਿੱਥੇ ਹਰ ਰੋਜ਼ ਉਸਨੇ ਆਉਣਾ ਹੀ ਹੁੰਦਾ ਸੀ, ਉਸ ਵਾਹਿਗੁਰੂ ਕੋਲ ਅਰਦਾਸ ਕਰਦੀ ਹੈ ਕਿ ਹੇ ਵਾਹਿਗੁਰੂ, ਮੇਰੀ ਝੋਲੀ ਧੀ ਦੀ ਦਾਤ ਹੀ ਪਾਵੀਂ ਅਤੇ ਉਸ ਦੀ ਸਲਾਮਤੀ ਦੀਆਂ ਅਰਦਾਸਾਂ ਵੀ ਕਰਦੀ ਗੁਰੂ ਘਰ ਤੋਂ ਰਸਤੇ 'ਚ ਜਾਂਦਿਆਂ ਆਪਣੀ ਦਰਾਣੀ ਨੂੰ ਕਹਿੰਦੀ ਹੈ ਕਿ ਉਹ ਸਰਕਾਰੀ ਹਸਪਤਾਲ ਜਾਣਗੇ, ਪਰ ਉਹ ਦਲਵੀਰ ਨੂੰ ਫੋਨ ਕਰ ਸਰਕਾਰੀ ਹਸਪਤਾਲ ਜਾਣ ਲਈ ਜਿੱਦ ਕਰਦੀ ਹੈ, ਕਿਉਂਕਿ ਉਹ ਚਾਹੁੰਦੀ ਸੀ ਪ੍ਰਾਈਵੇਟ ਹਸਪਤਾਲ ਵਿੱਚ ਕਿੰਨਾ ਖਰਚਾ ਹੋਵੇਗਾ ਅਤੇ ਸਰਕਾਰੀ ਵਿੱਚ ਘੱਟ ਪੈਸਿਆਂ ਨਾਲ ਸਰ ਜਾਵੇਗਾ। ਉਹਨੇ ਬਚੇ ਹੋਏ ਪੈਸਿਆਂ ਨਾਲ ਕਮਰੇ ਦੀ ਛੱਤ, ਜੋ ਕਿ ਡਿੱਗਣ ਵਾਲੀ ਸੀ, ਨੂੰ ਬਦਲਣ ਬਾਰੇ ਕਹਿੰਦੀ। ਜਾਂਦਿਆਂ ਹੀ ਹਸਪਤਾਲ ਵਿੱਚ ਦਾਖਲ ਕਰ ਲਿਆ ਗਿਆ, ਪਰ ਦਲਵੀਰ ਵੀ ਕੱਪੜੇ ਲੈ ਹਸਪਤਾਲ ਪਹੁੰਚ ਜਾਂਦਾ ਹੈ। ਕੋਲ ਗੁਰਸ਼ਰਨ ਦੇ ਉਸਦੀ ਪੇਕਾ ਮੰਮੀ ਵੀ ਪਹੁੰਚ ਜਾਂਦੀ ਹੈ। ਰਾਤ ਦੇ ਤਕਰੀਬਨ 9 ਵਜੇ ਗੁਰਸ਼ਰਨ ਨੂੰ ਆਪਰੇਸ਼ਨ ਲਈ ਅੰਦਰ ਲੈ ਕੇ ਜਾਇਆ ਜਾਂਦਾ ਹੈ ਅਤੇ ਵੱਡੇ ਆਪਰੇਸ਼ਨ ਨਾਲ ਗੁਰਸ਼ਰਨ ਇੱਕ ਬੱਚੀ ਨੂੰ ਜਨਮ ਦਿੰਦੀ ਹੈ। ਦਲਵੀਰ ਵੀ ਬਹੁਤ ਖੁਸ਼ ਸੀ, ਆਖਰ ਗੁਰਸ਼ਰਨ ਦਾ ਧੀ ਨੂੰ ਜਨਮ ਦੇਣ ਦਾ ਸੁਪਨਾ ਪੂਰਾ ਹੋ ਗਿਆ। ਦਵਾਈਆਂ ਅਤੇ ਟੀਕਿਆਂ ਦੇ ਨਸ਼ੇ ਨੇ ਗੁਰਸ਼ਰਨ ਨੂੰ ਬੇਸੁੱਧ ਕਰਿਆ ਹੋਇਆ ਸੀ। ਰਾਤ ਨੂੰ 2 ਵਜੇ ਤੱਕ ਗੁਰਸ਼ਰਨ ਨੂੰ ਪਿਸ਼ਾਬ ਦੀ ਸਮੱਸਿਆ ਸੀ, ਜੋ ਕਿ ਨਾਲ ਪਿਸ਼ਾਬ ਦੀ ਥੈਲੀ ਲਗਾਈ ਹੋਈ ਸੀ। ਕੁਝ ਸਮਾਂ ਦੇਖ ਗੁਰਸ਼ਰਨ ਦੀ ਮੰਮੀ ਨੇ ਨਰਸ ਨੂੰ ਆਉਣ ਲਈ ਕਿਹਾ ਕਿ ਗੁਰਸ਼ਰਨ ਨੂੰ ਪਿਸ਼ਾਬ ਦੀ ਸਮੱਸਿਆ ਹੈ, ਪਰ ਉਹ ਇਹ ਕਹਿ ਸੌਂ ਜਾਂਦੀਆਂ ਨੇ ਕਿ ਬੀਬੀ ਕੋਈ ਨਹੀਂ ਆਜੂ। ਪਰ ਗੁਰਸ਼ਰਨ ਦੇ ਸਰੀਰ ਦੀ ਹਾਲਾਤ ਠੀਕ ਨਹੀਂ ਸੀ। ਜਦੋਂ ਦਲਵੀਰ ਨੇ ਕਿਹਾ ਕਿ ਤੁਸੀਂ ਚੈੱਕਅਪ ਕਰਕੇ ਆਓ ਤਾਂ ਆਪਣਾ ਫਰਜ਼ ਨਿਭਾਉਂਦੇ ਨਰਸਾਂ ਇੱਕ ਟੀਕਾ ਹੋਰ ਲਗਾ ਕੇ ਸੌਂ ਗਈਆਂ। ਸਵੇਰ ਹੁੰਦਿਆਂ ਹੀ ਹਾਲਤ ਕਾਫੀ ਗੰਭੀਰ ਸੀ, ਪੇਟ ਵਿੱਚ ਪਾਣੀ ਭਰ ਗਿਆ। ਜਦੋਂ ਗਾਇਨੀ ਦੀ ਡਾਕਟਰ ਨੇ ਆ ਕੇ ਚੈੱਕਅਪ ਕੀਤਾ ਤਾਂ ਉਸ ਨੂੰ ਪਤਾ ਲੱਗ ਗਿਆ ਕਿ ਹੁਣ ਇਲਾਜ ਵੱਲੋਂ ਉਸਦੇ ਵੱਸੋਂ ਬਾਹਰ ਹੈ, ਤਾਂ ਉਹਨਾਂ ਨੇ DMC Ludhiana ਵਿਖੇ ਭੇਜ ਦਿੱਤਾ। ਰਸਤੇ 'ਚ ਜਾਂਦਿਆਂ ਗੁਰਸ਼ਰਨ ਨੇ ਬੇਹੋਸ਼ੀ ਹਾਲਤ 'ਚ ਪੁੱਛਿਆ ਕਿ ਉਹ ਕਿੱਧਰ ਲੈ ਕੇ ਚੱਲੇ ਐ, ਮੇਰੀ ਧੀ ਕਿੱਥੇ ਹੈ? ਗੁਰਸ਼ਰਨ ਨੂੰ ਆਪਣੀ ਨਹੀਂ ਬਲਕਿ ਆਪਣੀ ਧੀ ਦੀ ਜਾਨ ਦਾ ਖਤਰਾ ਮਹਿਸੂਸ ਹੋਇਆ। ਲੁਧਿਆਣੇ ਹਸਪਤਾਲ ਪਹੁੰਚਣ 'ਤੇ ਗੁਰਸ਼ਰਨ ਵਾਰ-ਵਾਰ ਆਪਣੀ ਧੀ ਨੂੰ ਦੇਖਣ ਦੀ ਜਿੱਦ ਕਰਦੀ। ਦਲਵੀਰ ਨੇ ਕਿਹਾ ਕਿ ਉਹ ਘਰ ਸਹੀ ਸਲਾਮਤ ਹੈ, ਪਰ ਉਸਦੀ ਜਿੱਦ ਉਸ ਨੂੰ ਦੇਖਣ ਦੀ ਸੀ। ਦਲਵੀਰ ਨੇ ਵੀਡੀਓ ਕਾਲ 'ਤੇ ਗੁਰਸ਼ਰਨ ਨੂੰ ਉਸਦੀ ਫੁੱਲਾਂ ਵਰਗੀ ਧੀ ਨੂੰ ਦੇਖ ਅੱਖਾਂ ਨਮ ਹੋ ਗਈਆਂ ਤੇ ਬਾਰ-ਬਾਰ ਬਸ ਉਸ ਨੂੰ ਦੇਖਣ ਦੀ ਜਿੱਦ ਕਰਦੀ। ਹੁਣ ਟੈਸਟਾਂ ਤੋਂ ਪਤਾ ਚੱਲਿਆ ਕਿ ਗੁਰਸ਼ਰਨ ਦੇ ਗੁਰਦਿਆਂ ਅਤੇ ਲੀਵਰ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਹੈ, ਜੋ ਕਿ ਕਾਰਨ ਅੰਦਰ ਕਿਸੇ ਨਾੜ ਦਾ ਕੱਟ ਹੋ ਜਾਣ 'ਤੇ ਖੂਨ ਅੰਦਰ ਹੀ ਪੈ ਗਿਆ, ਜੋ ਉਸ ਦੇ ਲੀਵਰ ਤੇ ਗੁਰਦਿਆਂ ਨੂੰ ਬੁਰੀ ਤਰ੍ਹਾਂ ਖਰਾਬ ਕਰ ਦਿੱਤਾ ਸੀ। ਡਾਕਟਰਾਂ ਨੇ ਜਵਾਬ ਦਿੰਦਿਆਂ ਕਿਹਾ ਕਿ 10% ਗੁਰਸ਼ਰਨ ਦਾ ਸਰੀਰ ਰਹਿ ਗਿਆ ਅਤੇ ਅਸੀਂ ਸਿਰਫ ਕੋਸ਼ਿਸ਼ ਕਰ ਸਕਦੇ ਹਾਂ। ਡਾਇਲਿਸਿਸ ਕਰਨ ਤੋਂ ਪਹਿਲਾਂ ਗੁਰਸ਼ਰਨ ਨੇ ਆਖਰੀ ਵਾਰ ਆਪਣੀ ਧੀ ਨੂੰ ਦੇਖਿਆ, ਜਿਸ ਤੋਂ ਬਾਅਦ ਅਜੇ ਡਾਇਲਿਸਿਸ ਕਰਨ ਲਈ ਡਾਕਟਰਾਂ ਵੱਲੋਂ ਤਿਆਰ ਹੀ ਕੀਤੀ ਗਈ, ਉਸ ਤੋਂ ਪਹਿਲਾਂ ਹੀ ਗੁਰਸ਼ਰਨ ਆਪਣਾ ਦਮ ਤੋੜ ਦਿੰਦੀ ਹੈ।
ਦਲਵੀਰ ਤੇ ਸਾਰਾ ਪੇਕਾ ਤੇ ਸਹੁਰਾ ਪਰਿਵਾਰ ਅਤੇ ਗੁਰਸ਼ਰਨ ਦੀ ਮੌਤ ਸੁਣ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ ਤੇ ਪੋਸਟਮਾਰਟਮ ਤੋਂ ਬਾਅਦ ਗੁਰਸ਼ਰਨ ਦੀ ਦੇਹ ਨੂੰ ਅੰਤਿਮ ਰਸਮਾਂ ਲਈ ਘਰ ਲਿਆਂਦਾ ਗਿਆ। ਸਾਰਿਆਂ ਦਾ ਰੋ ਰੋ ਬੁਰਾ ਹਾਲ ਸੀ। ਕੁਝ ਲੋਕ ਗੱਲਾਂ ਕਰਦੇ, ਇਹਦੀ ਧੀ ਜਾਣ ਦੀ ਕਾਰਨ ਬਣ ਗਈ, ਇਹ ਤੋਂ ਚੰਗਾ ਸੀ ਇਹਨੂੰ ਰੱਬ ਲੈ ਜਾਂਦਾ, ਉਹ ਜਾਣੇ ਫੇਰ ਆ ਜਾਂਦੀ। ਫੁੱਲ ਭਰ ਬੱਚੀ ਜਿਸਨੇ ਆਪਣੀ ਮਾਂ ਨੂੰ ਦੇਖਿਆ ਤੱਕ ਵੀ ਨਹੀਂ, ਉਹਦੇ ਪੈਦਾ ਹੋਣ ਦਾ ਇਲਜ਼ਾਮ ਉਸਦੀ ਮਾਂ ਦੀ ਮੌਤ ਦਾ ਕਾਰਨ ਦੱਸ ਰਹੇ ਲੋਕਾਂ ਨੇ ਤੈਅ ਕਰ ਦਿੱਤਾ ਸੀ। ਅਜੇ ਉਹ ਵਿਚਾਰੀ ਨੂੰ ਜਨਮ 'ਤੇ ਹੀ ਇੰਨੇ ਤਾਅਨੇ ਪੈ ਰਹੇ ਸਨ, ਆਖਰ ਵੱਡੀ ਹੋਈ ਨੂੰ ਕਿੰਨਾ ਕੁਝ ਸਮਾਜ ਦੀਆਂ ਗੱਲਾਂ ਸੁਣਨੀਆਂ ਪੈਣਗੀਆਂ। ਉਸ ਬੱਚੀ ਦੀ ਕਿਸੇ ਨੇ ਇਹ ਹਾਅ ਬਾਰੇ ਨਹੀਂ ਕਿਹਾ ਕਿ ਉਹ ਆਖਰ ਆਪਣੀ ਮਾਂ ਨੂੰ ਕਿੱਥੋਂ ਲੱਭੇਗੀ। ਬਚਪਨ ਵਿੱਚ ਮਾਂ ਦਾ ਹੋਣਾ ਅਤੇ ਸਭ ਤੋਂ ਵੱਧ ਧੀ ਲਈ ਸਾਥ ਮਾਂ ਦਾ ਜ਼ਰੂਰੀ, ਪਰ ਕਿਸੇ ਨੂੰ ਉਹਦੇ ਆਉਣ ਵਾਲੇ ਸਮੇਂ ਦੇ ਦੁੱਖਾਂ ਦਾ ਅਫ਼ਸੋਸ ਨਹੀਂ, ਬਲਕਿ ਉਸ ਨੂੰ ਆਪਣੀ ਮਾਂ ਦੀ ਮੌਤ ਦੇ ਕਾਰਨ ਦਾ ਖਿਤਾਬ ਲੋਕਾਂ ਵੱਲੋਂ ਦਿੱਤਾ ਗਿਆ ਸੀ। ਅੰਤਿਮ ਰਸਮਾਂ ਮੁਕੰਮਲ ਸੀ ਤਿਆਰ। ਗੁਰਸ਼ਰਨ ਨੂੰ ਸ਼ਮਸ਼ਾਨ ਨੂੰ ਲੈ ਕੇ ਜਾਣ ਲਈ ਸੀੜ੍ਹੀ 'ਤੇ ਪਾਇਆ ਜਾਂਦਾ ਹੈ। ਗੁਰਸ਼ਰਨ ਦਾ ਚਿਹਰਾ ਖਿੜਿਆ ਖਿੜਿਆ ਜਾਪਦਾ ਸੀ, ਜਿਵੇਂ ਕਿ ਉਹ ਫਿਰ ਤੋਂ ਉੱਠੇਗੀ। ਕਿੰਨੀ ਸੋਹਣੀ ਲੱਗਦੀ ਸੀ ਗੁਰਸ਼ਰਨ। ਆਖਰ ਗੁਰਸ਼ਰਨ ਦੀ ਧੀ ਨੂੰ ਵੀ ਨਾਲ ਪਾਇਆ ਜਾਂਦਾ ਹੈ, ਜੋ ਕਿ ਉਸਦੀ ਗੋਦੀ ਦਾ ਉਹ ਆਖਰੀ ਵਾਰ ਨਿੱਘ ਮਹਿਸੂਸ ਕਰ ਸਕੇ। ਬਾਅਦ ਵਿੱਚ ਤਾਂ ਸਾਰੀ ਉਮਰ ਉਸ ਕਰਮਾਂ ਮਾਰੀ ਨੇ ਆਪਣੀ ਮਾਂ ਦੇ ਦੁੱਖ ਨੂੰ ਘੜੀ ਘੜੀ ਸਹਿੰਦੇ ਰਹਿਣਾ ਅਤੇ ਆਪਣੇ ਹੀ ਪਰਿਵਾਰ ਦੇ ਸਮਾਜ ਦੇ ਤਾਅਨਿਆਂ ਨੂੰ ਸਹਿੰਦੇ ਰਹਿਣਾ। ਆਖਰ ਗੁਰਸ਼ਰਨ ਦਾ ਅੰਤਿਮ ਰਸਮਾਂ ਨਾਲ ਸੰਸਕਾਰ ਕਰ ਦਿੱਤਾ ਜਾਂਦਾ ਹੈ। ਸੰਸਕਾਰ ਬਾਅਦ ਹੀ ਗੱਲਾਂ ਸ਼ੁਰੂ ਹੋ ਜਾਂਦੀਆਂ ਕਿ ਹੁਣ ਕੁੜੀ ਨੂੰ ਕੌਣ ਲੈ ਕੇ ਜਾਊ, ਕਿਸ ਨੇ ਸਾਂਭਣੀ ਹੈ। ਇੰਝ ਮਹਿਸੂਸ ਹੋ ਰਿਹਾ ਸੀ ਸਮਾਜ ਦੀਆਂ ਨਜ਼ਰਾਂ 'ਚ ਜਿਵੇਂ ਗੁਰਸ਼ਰਨ ਇੱਕ ਧੀ ਨਹੀਂ, ਇੱਕ ਪੱਥਰ ਨੂੰ ਜਨਮ ਦੇ ਕੇ ਆਪ ਮੌਤ ਨੂੰ ਹੱਸ ਕੇ ਗਲ ਲਗਾ ਗਈ ਹੋਵੇ।